ਸਰੀਆ ਜਿੱਦਾਂ ਆਪਾਂ ਲੈਂਟਰ ਨਹੀਂ ਪਾਉਂਦੇ ਆਪਣਾ ਕੋਠਿਆਂ ਦਾ, ਮਕਾਨਾਂ ਦਾ, ਉੱਦਾਂ ਸਰੀਆ ਪਾ ਕੇ ਉਹਨਾਂ ਨੇ ਬਕਾਇਦਾ ਮਤਲਬ ਕੰਕਰੀਟ ਪਾ ਕੇ ਐਨ ਪੱਕੀ ਤਰ੍ਹਾਂ ਪਲਸਤਰ ਕਰਤਾ, ਜਿੱਦਾਂ ਕਿ ਪਤਾ ਨਾ ਲੱਗੇ ਵੀ ਉਖੜੇ ਨਾ ਉਹ, ਇੱਦਾਂ ਦਾ ਉਹਨਾਂ ਨੇ ਬਣਾ ਦਿੱਤਾ। ਉਹਦੇ ਬਾਅਦ ਫੇਰ ਬੈਰੀਕੇਡ, ਫਿਰ ਟਰੱਕ ਮਿੱਟੀ ਦੇ ਭਰ ਕੇ ਬੜਾ ਬੜੇ ਉਹਨਾਂ ਨੇ ਮਤਲਬ ਇੱਦਾਂ ਕਰਦੇ ਜਿੱਦਾਂ ਕਿ ਅਸੀਂ ਪਾਕਿਸਤਾਨੀ ਹੁੰਦੇ। ਉੱਥੇ ਉਹਨਾਂ ਨੇ ਇੱਕ ਤਾਂ RSS ਦੇ ਬੰਦੇ ਪੁਲਿਸ ਦੀਆਂ ਵਰਦੀਆਂ ਪਾ ਕੇ ਉਹ ਵੀ ਉੱਥੇ ਲਾਏ ਹੋਏ ਸੀਗੇ। ਅਸੀਂ ਅੱਜ ਇਹ ਪਹਿਲੀ ਵਾਰ ਦੇਖਿਆ ਵੀ ਅੱਥਰੂ ਗੈਸ ਦੇ ਜਿਹੜੇ ਗੋਲੇ ਆ, ਉਹ ਗੋਲੇ ਨਹੀਂ, ਇਹ ਤਾਂ ਇੱਕ ਟਾਈਮ ਬੰਬ ਦੀ ਤਰ੍ਹਾਂ ਟਾਈਮ ਬੰਬ ਨਹੀਂ ਫਟਦੇ, ਉੱਦਾਂ ਫਟੇ ਨੇ ਉਹ। ਮਤਲਬ ਇੰਨਾ ਚਾਨਣਾ ਕਰਦੇ ਸੀਗੇ ਦਿਨਮਾ ਵੀ। BJP ਹੈ ਕੀ ਆ ਉੱਥੇ ਆਪਣਾ ਦਿੱਲੀ protest ਨਹੀਂ ਕਰਦੇ? ਉਹ ਕਿਉਂ ਕਰਦੇ ਨੇ ਫਿਰ? ਕਿ ਆਪ ਵਾਲੇ ਨਹੀਂ ਕਰਦੇ ਜਾ ਕੇ? ਸਾਰੇ ਕਰਦੇ ਨਾ। ਸਾਨੂੰ ਵੀ ਹੱਕ ਆ, ਸਾਡੇ ਸੰਵਿਧਾਨ ਨੇ ਦਿੱਤਾ ਹੋਇਆ, ਪਰ ਇਹਨਾਂ ਨੇ ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਸਾਨੂੰ ਤਾਂ ਐਂ ਕਰਦੇ ਜਿਵੇਂ ਕਿ ਅਸੀਂ ਪਾਕਿਸਤਾਨ ਦੇ ਵਸਿੰਦੇ ਹੋਣਾ ਜਾਂ ਕਿਤੇ ਚੀਨ ਦੇ।
ਤੁਹਾਡੇ ਕਿੰਨੀਆਂ ਸੱਟਾਂ ਲੱਗੀਆਂ ਸੀ?
ਮੇਰੇ ਆਹ ਲੱਤ ਤੇ ਲੱਗੀ ਸੀਗੀ ਜੀ। ਸਾਰੇ।
Punjab ਸਰਕਾਰ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਕੋਈ ਵੀ ਮੈਡੀਕਲ ਹੈਲਪ ਦੀ ਜ਼ਰੂਰਤ ਹੋਈ ਤਾਂ ਕਰੇਗੀ, ਯਾਨੀ ਕਿ ਇਸ ਤਰ੍ਹਾਂ ਜ਼ਮੀਨੀ ਪੱਧਰ ਤੇ ਕੋਈ ਪ੍ਰਬੰਧ?
ਹਾਂ, ਕੋਈ ਪ੍ਰਬੰਧ ਨਹੀਂ ਹੈਗੇ ਨਾ ਜ਼ਮੀਨੀ ਪੱਧਰ ਤੇ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ Punjab ਹਰਿਆਣਾ ਦੀ ਸਰਹੱਦਾਂ ਦੇ ਉੱਪਰ ਜੋ ਅੰਦੋਲਨ ਕੀਤਾ ਜਾ ਰਿਹਾ ਹੈ, ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਜਾਣਾ ਚਾਹੁੰਦੇ ਨੇ, ਲੇਕਿਨ ਹਰਿਆਣਾ ਪ੍ਰਸ਼ਾਸਨ ਨੇ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੱਸ ਦਈਏ ਕਿ 13 ਫਰਵਰੀ ਨੂੰ ਪਹਿਲੀ ਵਾਰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਹਰਿਆਣਾ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੋ ਜਿਹੀ ਕਾਰਵਾਈ ਕੀਤੀ ਸੀ, ਇਹ ਸਭ ਦੇ ਸਾਹਮਣੇ ਆ, ਤਸਵੀਰਾਂ ਸਭ ਨੇ ਵੇਖੀਆਂ ਨੇ। ਸਾਡੇ ਨਾਲ ਮੌਜੂਦ ਨੇ ਸਵਰਨ ਸਿੰਘ ਜੀ। ਇਹ ਉਹ ਕਿਸਾਨ ਨੇ ਜੋ ਕਿ 13 ਫਰਵਰੀ ਨੂੰ ਦਿੱਲੀ ਕੂਚ ਦੇ ਲਈ ਕਿਸਾਨੀ ਅੰਦੋਲਨ ਦਾ ਹਿੱਸਾ ਬਣਨ ਗਏ ਸਨ, ਲੇਕਿਨ ਹਰਿਆਣਾ Punjab ਦੇ ਬਾਰਡਰ ਸ਼ੰਭੂ ਬਾਰਡਰ ਦੇ ਉੱਪਰ ਹਰਿਆਣਾ ਪ੍ਰਸ਼ਾਸਨ ਦੀ ਕਾਰਵਾਈ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਸੀ, ਇਹ ਜ਼ਖਮੀ ਹੋ ਗਏ ਸੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਦਿੱਲੀ ਕੂਚ ਵਾਲੇ ਦਿਨ 13 ਫਰਵਰੀ ਨੂੰ ਕੂਚ ਦੀ ਕੋਸ਼ਿਸ਼ ਕੀਤੀ ਗਈ, ਸੈਂਕੜੇ ਕਿਸਾਨ ਜ਼ਖਮੀ ਹੋਏ, ਉਹਨਾਂ ਵਿੱਚੋਂ ਇੱਕ ਤੁਸੀਂ ਸੀ।
ਹਾਂਜੀ,
ਕੀ ਮੰਜ਼ਰ ਸੀ ਉਸ ਦਿਨ ਦਾ?
ਉਸ ਦਿਨ ਜਦੋਂ ਅਸੀਂ ਸਿੰਘੂ ਬਾਰਡਰ ਦੇ ਉੱਤੇ ਗਏ ਆ ਨਾ, ਜਦੋਂ ਅਸੀਂ ਦੇਖਿਆ ਉੱਥੇ ਉਹਨਾਂ ਨੇ ਪੂਰੀ ਤਰ੍ਹਾਂ ਕੰਧਾਂ, ਜਿਵੇਂ ਆਹ ਕੰਧ ਖੜ੍ਹੀ ਹੈ, ਸੀਮਿੰਟਡ ਕੰਧ, ਮਤਲਬ ਸਰੀਆ ਪਾ ਕੇ ਜਿੱਦਾਂ ਆਪਾਂ ਲੈਂਟਰ ਪਾਈ ਦੇ ਹੁੰਦਾ ਉੱਦਾਂ, ਜਾਂ ਆਪਾਂ ਪੁਲਾਂ ਦੇ ਉੱਤੇ ਆਪਾਂ ਲੈਂਟਰ ਪਾਏ, ਜਿੱਦਾਂ ਆਪਾਂ ਬਹਾਦਰਗੜ੍ਹ ਤੁਸੀਂ ਪੁਲਾਂ ਦੇ ਦੇਖਦੇ ਬੜੇ ਬੜੇ ਲੈਂਟਰ ਪਾ ਕੇ ਨਾ ਉਹ ਬਣਾਇਆ ਹੁੰਦਾ, ਉੱਦਾਂ ਨੇ ਮੋਟੀਆਂ ਮੋਟੀਆਂ ਕੰਧਾਂ। ਉਹ ਤਾਂ ਫਿਰ ਇੱਕ ਬਰਮਾ ਲੈ ਕੇ ਨਾ ਉਹਦੇ 'ਚ ਕਿੱਲ ਬੜੇ ਬੜੇ ਗੱਡੇ ਗਏ, ਬੜੇ ਇੰਨੇ ਮੋਟੇ ਮੋਟੇ ਹੋਣੇ, ਉਹ ਤਿੱਖੇ ਕਰੇ ਗਏ ਉੱਤੇ। ਉਹ ਉਹਦੇ 'ਤੇ ਮਤਲਬ ਜੇ ਕਿਸਾਨ ਮਤਲਬ ਬੈਰੀਕੇਡ ਨੂੰ ਤੋੜ ਕੇ ਅੱਗੇ ਜਾਣੇ ਆ ਤਾਂ ਉਹਨਾਂ ਦੇ ਟਾਇਰਾਂ 'ਚ, ਟਰੈਕਟਰਾਂ ਦੇ ਵਿੱਚ ਲੱਗਣ, ਉਹਨਾਂ ਦੇ ਅੱਗੇ ਨਾ ਜਾ ਸਕਣ। ਉਸ ਤੋਂ ਅੱਗੇ ਵੀ ਫੇਰ ਉਹਨਾਂ ਨੇ ਸੀਮੈਂਟਡ ਪਾ ਕੇ, ਉਹਦੇ ਬਜਰੀ ਪਾ ਕੇ, ਸਰੀਆ, ਜਿੱਦਾਂ ਆਪਾਂ ਲੈਂਟਰ ਨਹੀਂ ਪਾਉਂਦੇ ਆਪਣਾ ਕੋਠਿਆਂ ਦਾ, ਮਕਾਨਾਂ ਦਾ, ਉੱਦਾਂ ਸਰੀਆ ਪਾ ਕੇ ਉਹਨਾਂ ਨੇ ਬਕਾਇਦਾ ਮਤਲਬ ਕੰਕਰੀਟ ਪਾ ਕੇ ਐਨ ਪੱਕੀ ਤਰ੍ਹਾਂ ਪਲਸਤਰ ਕਰਤਾ, ਜਿੱਦਾਂ ਕਿ ਪਤਾ ਨਾ ਲੱਗੇ ਵੀ ਉਖੜੇ ਨਾ ਉਹ, ਇੱਦਾਂ ਦਾ ਉਹਨਾਂ ਨੇ ਬਣਾ ਦਿੱਤਾ। ਉਹਦੇ ਬਾਅਦ ਫੇਰ ਬੈਰੀਕੇਡ, ਫਿਰ ਟਰੱਕ ਮਿੱਟੀ ਦੇ ਭਰ ਕੇ ਬੜਾ ਬੜੇ ਉਹਨਾਂ ਨੇ ਮਤਲਬ ਇੱਦਾਂ ਕਰਦੇ ਜਿੱਦਾਂ ਕਿ ਅਸੀਂ ਪਾਕਿਸਤਾਨੀ ਹੁੰਦੇ ਹਾਂ ਜਾਂ ਕਿਤੇ ਕਿਸੇ ਹੋਰ ਦੇਸ਼ ਦੇ ਵਸਿੰਦੇ ਹੁੰਦੇ ਹਾਂ।
ਪੂਰੇ ਇੰਤਜ਼ਾਮਾਤ ਸੀ ਕਿਸਾਨਾਂ ਨੂੰ ਰੋਕਣ ਦੇ ਲਈ, ਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਵੇਂ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਸੱਟਾਂ ਤੁਹਾਡੇ ਕਿੰਨੀਆਂ ਕਿੰਨੀਆਂ ਤੇ ਕਿੱਦਾਂ?
ਅੱਛਾ, ਉੱਥੇ ਉਹਨਾਂ ਨੇ ਇੱਕ ਤਾਂ RSS ਦੇ ਬੰਦੇ ਪੁਲਿਸ ਦੀਆਂ ਵਰਦੀਆਂ ਪਾ ਕੇ ਉਹ ਵੀ ਉੱਥੇ ਲਾਏ ਹੋਏ ਸੀਗੇ। ਦੂਜੀ ਗੱਲ, ਜਿਹੜੀ ਉੱਥੇ ਮਿਲਟਰੀ ਫੋਰਸ ਲਾਈ ਹੋਈ ਸੀਗੀ ਉਹਨਾਂ ਦੀ, ਹਰਿਆਣੇ ਵਾਲਿਆਂ ਦੀ, ਵੀ ਉਹਨਾਂ ਨੂੰ ਇੰਨਾ ਅਧਿਕਾਰ ਦਿੱਤੇ ਹੋਏ ਸੀਗੇ। ਦੇਖੋ, ਅੱਗੇ ਵੀ ਅਸੀਂ ਗਏ ਆ, ਠੀਕ ਆ, ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰਦੇ ਨੇ, ਚਲੋ ਕਿਸਾਨਾਂ ਦੇ ਕੱਪੜੇ ਖਰਾਬ ਹੁੰਦੇ, ਸਾਰਾ ਕੁਝ ਹੁੰਦਾ, ਵੀ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ। ਅਸੀਂ ਅੱਜ ਇਹ ਪਹਿਲੀ ਵਾਰ ਦੇਖਿਆ ਵੀ ਅੱਥਰੂ ਗੈਸ ਦੇ ਜਿਹੜੇ ਗੋਲੇ ਆ, ਉਹ ਗੋਲੇ ਨਹੀਂ, ਇਹ ਤਾਂ ਇੱਕ ਟਾਈਮ ਬੰਬ ਦੀ ਤਰ੍ਹਾਂ, ਟਾਈਮ ਬੰਬ ਨਹੀਂ ਫਟਦੇ, ਉੱਦਾਂ ਫਟੇ ਨੇ ਉਹ। ਮਤਲਬ ਇੰਨਾ ਚਾਨਣਾ ਕਰਦੇ ਸੀਗੇ ਦਿਨਮਾ ਵੀ, ਰਾਤ ਨੂੰ ਤਾਂ ਦੀਵਾਲੀ ਬਣਦੇ ਵਾਂਗੂ ਚਮਕਦੇ ਸੀਗੇ, ਪਰ ਦਿਨਮਾ ਹੀ ਉਹ ਮਤਲਬ ਸਾਨੂੰ ਚਮਕਦੇ ਆਉਂਦੇ ਸੀਗੇ। ਔਰ ਜੇ ਉਹਨਾਂ ਦੇ ਅੱਖਾਂ 'ਚ ਧੂੰਆਂ ਪੈ ਜਾਂਦਾ ਤਾਂ ਜਲਣ ਇੰਨੀ ਹੁੰਦੀ ਸੀ, ਮੂੰਹ ਦੇ ਉੱਪਰ ਚਮੜੀ ਸਾਰੀ ਖਰਾਬ ਹੁੰਦੀ ਸੀ, ਔਰ ਅੰਦਰ ਚਲੇ ਜਾਂਦਾ ਤੇ ਫੇਫੜਾਂ ਦੇ ਵਿੱਚ ਇੰਨਾ ਨੁਕਸਾਨ ਕਰਦੀ ਸੀ ਕਿ ਬੰਦਾ ਬੇਹੋਸ਼ ਹੋ ਕੇ ਡਿੱਗਦਾ ਸੀਗਾ, ਉਹ ਉੱਠ ਨਹੀਂ ਸਕਦਾ 2-3 ਘੰਟੇ, ਜੇ ਉਹਨੂੰ ਚੱਕ ਕੇ ਲਿਜਾਣਾ ਪੈਂਦਾ ਸੀਗਾ। ਇੱਦਾਂ ਹੀ ਸਾਡੇ ਆਣ ਕੇ ਇੱਕ ਵੱਜਿਆ, ਮੇਰੇ ਇੱਥੇ ਪੈਰ ਤੇ ਵੱਜਿਆ। ਅੱਛਾ, ਉਹ ਵੱਜੜ ਪਹਿਲਾਂ ਵੱਜਿਆ, ਚਲੋ ਇੱਕ ਤਾਂ ਅਸੀਂ ਬੋਰੀਆਂ ਪਈਆਂ ਸੀ ਸਾਡੇ ਕੋਲ ਦੋ ਕੁ, ਚੱਕ ਕੇ ਉਹ ਬੋਰੀ ਸਿੱਟੀਆਂ ਉਹਨਾਂ ਤੇ ਵੀ ਚਲੋ ਗਾਹਾਂ ਗੈਸ ਨਾ ਵਧੇ। ਲੇਕਿਨ ਉਹ ਗੈਸ ਇੰਨੀ ਜ਼ਹਿਰੀਲੀ ਸੀ, ਸਾਨੂੰ ਉੱਥੇ ਤੱਕ ਜਾਣ ਹੀ ਨਹੀਂ ਦਿੰਦੀ ਸੀਗੀ ਕਿਸੇ ਪਾਸੇ ਨੂੰ ਵੀ ਘੁੰਮਣੇ। ਉੱਥੇ ਇਹਨਾਂ ਨੇ ਇੰਨਾ ਹਨੇਰ ਕੁੱਪ ਕਰਤਾ ਵੀ ਕਿਸਾਨਾਂ ਦੇ ਉੱਪਰ। ਫਿਰ ਹੋਰ ਦੇਖੋ, ਚਲੋ ਜਿਹੜੇ ਅਸੀਂ ਥੋੜ੍ਹੇ ਬਹੁਤੇ ਬੰਦੇ ਜਿਹੜੇ ਅੱਗੇ ਫਰੰਟ 'ਤੇ ਗਏ ਸੀਗੇ, ਉਹਨਾਂ ਨੇ ਇਹ ਨਹੀਂ ਦੇਖਿਆ, ਸਾਡੇ ਨਾਲ ਗੱਲਬਾਤ ਵੀ ਨਹੀਂ ਕਰਨੀ ਚਾਹੀ। ਉਹਨਾਂ ਨੇ ਤਾਂ ਬਸ ਦੇਖਿਆ ਵੀ ਉਹ ਕਿਤੇ ਟੱਪ ਨਾ ਜਾਣ। ਇਹ ਕਿਵੇਂ ਟੱਪ ਜਾਂਦੇ ਜਦ ਇੰਨੀ ਸਖਤ ਬਣਾਈ ਹੋਈ ਸੀਗੀ ਉਹ, ਵੀ ਉਹ ਕ੍ਰਾਸ ਹੀ ਨਹੀਂ ਕਰ ਸਕਦੇ, ਨਾ ਸਾਡਾ ਟਰੈਕਟਰ ਕ੍ਰਾਸ ਕਰ ਸਕਦਾ ਉਹਨੂੰ। ਫਿਰ ਤੁਸੀਂ ਇਹ ਦੇਖੋ ਜੀ, ਪਾਕਿਸਤਾਨ ਦੇ ਬਾਰਡਰ ਦੇ ਉੱਤੇ ਉੱਥੇ ਵੀ ਇੰਨੀ ਸਖਤਾਈ ਨਹੀਂ ਹੈਗੀ। ਤੁਸੀਂ ਇਹ ਦੱਸੋ ਵੀ ਕਿਸੇ ਨੂੰ ਆਪਣੀਆਂ ਮੰਗਾਂ ਵਾਸਤੇ, ਹੁਣ ਜਿਵੇਂ BJP ਹੈ, ਕੀ ਆ ਉੱਥੇ ਆਪਣਾ ਦਿੱਲੀ protest ਨਹੀਂ ਕਰਦੇ? ਉਹ ਕਿਉਂ ਕਰਦੇ ਨੇ ਫਿਰ? ਕਿ ਆਪ ਵਾਲੇ ਨਹੀਂ ਕਰਦੇ ਜਾ ਕੇ? ਸਾਰੇ ਕਰਦੇ ਨਾ। ਸਾਨੂੰ ਵੀ ਹੱਕ ਆ, ਸਾਡੇ ਸੰਵਿਧਾਨ ਨੇ ਦਿੱਤਾ ਹੋਇਆ, ਪਰ ਇਹਨਾਂ ਦਾ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਸਾਨੂੰ ਤਾਂ ਐਂ ਕਰਦਾ ਜਿਵੇਂ ਕਿ ਅਸੀਂ ਪਾਕਿਸਤਾਨ ਦੇ ਵਸਿੰਦੇ ਹੋਣਾ ਜਾਂ ਕਿਸੇ ਚੀਨ ਦੇ ਨੇ। ਇਹ ਜੋ ਇਹਨਾਂ ਨੇ ਸਾਡੇ 'ਤੇ ਚਲਾਇਆ, ਗੋਲੀਆਂ ਚਲਾਈਆਂ, ਪਲਾਸਟਿਕ ਦੀਆਂ ਵੀ ਚਲਾਈਆਂ, 12 ਬੋਰ ਵੀ ਗੋਲੀਆਂ ਚੱਲੀਆਂ। ਵੀ ਇਹ ਗੋਲੀਆਂ ਤਾਂ ਇਹ ਪਾਕਿਸਤਾਨ ਦੇ ਬਾਰਡਰ 'ਤੇ ਚਲਾਉਣ ਜਾਂ ਚੀਨ ਵਾਲੇ ਬਾਰਡਰ, ਚੀਨ ਤਾਂ ਸਾਡੇ ਅੰਦਰ ਵੜੀ ਜਾਂਦਾ, ਉੱਥੇ ਤਾਂ ਇਹ ਗੱਲਾਂ ਨਹੀਂ, ਇਹ ਉਸ ਪਾਸੇ ਤਾਂ ਇਹਨਾਂ ਦਾ ਜ਼ੋਰ ਨਹੀਂ ਚੱਲਦਾ, ਇਹ ਸਾਡੇ ਆਪਣੇ ਕਿਸਾਨਾਂ ਦੀ ਚੱਲਦਾ।
ਮਾਈਨਰ ਗੋਲੀਆਂ ਕਹਿੰਦੇ ਵੱਜੀਆਂ ਨੇ ਜਾਂ ਅੱਖਾਂ ਦੀਆਂ ਰੋਸ਼ਨੀਆਂ ਗਈਆਂ, ਉਹ ਰੋਸ਼ਨੀਆਂ ਉਸ ਹੰਝੂ ਗੈਸ ਦੇ ਗੋਲਿਆਂ ਦੀ ਗੈਸ ਕਰਕੇ ਹੋਏ ਜਾਂ ਕੋਈ ਹੋਰ ਵਜ੍ਹਾ ਸੀ?
ਨਹੀਂ, ਨਹੀਂ, ਉੱਥੇ ਗੋਲੀਆਂ ਲੱਗੀਆਂ ਨੇ। ਉਹ ਸਾਡੇ ਸ਼ੇਖੂਪੁਰ ਦਾ ਇੱਕ ਕਿਸਾਨ ਹੈ, ਨੌਜਵਾਨ ਮੁੰਡਾ, ਉਹ ਤੁਸੀਂ ਜਾ ਕੇ ਉੱਥੇ ਪਤਾ ਕਰ ਸਕਦੇ ਹੋ, ਉਹਦੀ ਅੱਖ ਚਲੀ ਗਈ ਆ।
ਉਸ ਦੀ ਮਤਲਬ ਡਾਕਟਰ ਨੇ ਪੂਰੀ ਕੋਸ਼ਿਸ਼ ਕਰੀ ਹੈ ਵੀ ਅੱਖ ਬਚ ਜਾਵੇ, ਲੇਕਿਨ ਅੱਖ ਉਹਦੀ ਬਚੀ ਨਹੀਂ ਵਿਚਾਰੇ ਦੀ। ਉਹ ਅੱਖ ਦੀ ਰੋਸ਼ਨੀ ਤੇ ਜਾਂਦਾ ਰਿਹਾ ਸਾਰੀ ਉਮਰ ਵਾਸਤੇ। ਤੁਸੀਂ ਦੱਸੋ ਉਹਦਾ ਕੀ ਬਣੂਗਾ ਕਿਸਾਨ ਦਾ? ਕਿ ਉਹ ਆਪਣੀ MSP ਲੈਣ ਵਾਸਤੇ ਗਿਆ ਨਾ, ਆਪਣੇ ਹੱਕ ਮੰਗਣ ਵਾਸਤੇ ਗਿਆ। ਫਿਰ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀਆਂ ਸਾਰੀਆਂ ਮੰਗਾਂ ਨੇ, ਇਹ ਸਿਰਫ ਅਸੀਂ ਜਿਹੜਾ ਪਿੱਛੇ ਅੰਦੋਲਨ ਕਰਕੇ 13 ਮਹੀਨੇ ਅਸੀਂ ਉੱਥੇ ਬਹਿ ਕੇ ਆਏ ਸੀਗੇ, ਉਹ ਉਹਦੇ 'ਚ ਸਾਰੀਆਂ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਨੇ। ਉਹ ਤਾਂ ਅਸੀਂ ਇੱਕ ਮਤਲਬ ਉਹਨੂੰ ਛੱਡ ਕੇ ਆਏ ਸੀਗੇ, ਮਤਲਬ ਅਸੀਂ ਖਤਮ ਥੋੜ੍ਹੀ ਕੀਤਾ ਸੀਗਾ।
ਭਰੋਸੇ ਨਾਲ ਆਏ ਸੀ।
ਭਰੋਸੇ ਨਾਲ ਆਏ ਸੀ ਵੀ ਚੱਲ ਇਹ ਸਾਡੀਆਂ ਮੰਗਾਂ ਮੰਨ ਲੂਗਾ, ਅਸੀਂ ਉਹਦੀ ਗੱਲ ਮੰਨ ਲਈ, ਲੇਕਿਨ ਉਹਨਾਂ ਦਾ ਸਾਡੇ ਨਾਲ ਧੋਖਾ ਕੀਤਾ ਪਿੱਠ 'ਚ।
ਤੁਹਾਡੇ ਕਿੰਨੀਆਂ ਸੱਟਾਂ ਲੱਗੀਆਂ ਸੀ?
ਮੇਰੇ ਆਹ ਲੱਤ ਤੇ ਲੱਗੀ ਸੀਗੀ ਜੀ। ਮੈਂ ਬੜੇ ਦਿਨ ਮਤਲਬ ਤੁਰ ਫਿਰ ਨਹੀਂ ਸਕਿਆ, ਪਰ ਫਿਰ ਵੀ ਜਦ ਮੈਂ ਥੋੜ੍ਹਾ ਜਿਹਾ ਹੋਇਆ, ਮੈਂ ਫਿਰ ਵੀ ਫਿਰ ਗਿਆ। ਮੈਂ ਕਿਹਾ ਨਹੀਂ ਯਾਰ, ਘਰਾਂ ਬੈਠ ਕੇ ਕੋਈ ਫਾਇਦਾ ਨਹੀਂ ਹੈਗਾ, ਵੀ ਲੋਕ ਕਹੇਂਗੇ ਯਾਰ ਉੱਥੇ ਤਾਂ ਬੰਦਿਆਂ ਨੂੰ ਮਾਰੀ ਜਾਂਦੇ ਨੇ, ਤੁਸੀਂ ਮਤਲਬ ਪਿੱਛੇ ਹਟ ਗਏ। ਪਰ ਨਹੀਂ, ਅਸੀਂ ਫਿਰ ਗਏ। ਫਿਰ 21 ਤਰੀਕ ਨੂੰ ਫਿਰ ਉਹਨਾਂ ਨੇ ਅਸੀਂ ਉਹ ਕੀਤਾ, ਕੋਸ਼ਿਸ਼ ਕੀਤੀ ਆ ਅੱਗੇ ਵਧਣ ਦੀ, ਪਰ ਲੇਕਿਨ ਉਹਨਾਂ ਨੇ 21 ਨੂੰ ਡਰੋਨਾਂ ਰਾਹੀਂ ਵੀ, ਪਹਿਲੇ ਦਿਨ ਵੀ ਡਰੋਨਾਂ ਰਾਹੀਂ ਸੁੱਟਿਆ, 21 ਨੂੰ ਵੀ ਸਾਨੂੰ ਡਰੋਨਾਂ ਸਾਡੀ ਪੰਜਾਬ ਦੀ ਪੁਲਿਸ ਦੇ ਉੱਤੇ ਵੀ ਸਿੱਟੇ ਗਏ ਆ। ਪਰ ਸਾਡੀ ਪੁਲਿਸ ਜਿਹੜੀ ਪੰਜਾਬ ਦੀ, ਉਹ ਖਾਮੋਸ਼ ਹੋ ਕੇ ਬੈਠੀ ਰਹੀ। bhagwant mann ਮੈਂ ਬਿਲਕੁਲ ਨਹੀਂ ਬੋਲਿਆ ਉਸ ਟਾਈਮ। bhagwant mann ਦਾ ਫਰਜ਼ ਬਣਦਾ ਸੀ ਸਾਡੇ ਹਰਿਆਣੇ ਵਾਲੇ ਸਾਡੀ ਹੱਦ 'ਚ ਵੜ ਕੇ ਸਾਡੇ ਉੱਤੇ, ਆਪਣੇ ਦੇਸ਼ ਦੇ ਮਤਲਬ ਕਿਸਾਨਾਂ ਦੇ ਉੱਪਰ ਮਤਲਬ ਗੋਲੇ ਸਿੱਟ ਰਹੇ ਨੇ। ਗੋਲੇ ਵੀ ਤੁਸੀਂ ਜਾ ਕੇ ਦੇਖੋ ਕਿੱਡੇ ਕਿੱਡੇ ਗੋਲੇ ਨੇ, ਸਾਡੇ ਕਿਸਾਨਾਂ ਨੇ ਸਾਂਭ ਕੇ ਰੱਖੇ ਨੇ। ਉਹ ਦਿਖਾਏ ਵੀ ਗਏ ਨੇ, ਪ੍ਰੈਸ ਨੇ ਵੀ ਦਿਖਾਈਆਂ ਗਈਆਂ ਗੋਲੀਆਂ। ਮੈਨੂੰ ਲੱਗਦਾ 303 ਦੀਆਂ ਗੋਲੀਆਂ ਹੋਣੀਆਂ ਉਹ ਜਿਹੜੀਆਂ ਚੱਲੀਆਂ ਨੇ। ਅੱਜ ਤਰ੍ਹਾਂ ਹੁਣ ਖਨੌਰੀ ਬਾਰਡਰ ਤੇ ਮਰਿਆ, ਉਹ ਤਾਂ ਗੋਲੀ ਦੇ ਨਾਲ ਹੀ ਵੱਜਿਆ ਮੁੰਡਾ, ਤਾਂ ਮਰਿਆ, ਉਹ ਨਹੀਂ ਮਰਦਾ ਸੀਗਾ। ਉਹਦਾ ਪੋਸਟਮਾਰਟਮ ਨਹੀਂ ਕਰਾਇਆ, ਦੇਖੋ ਕਿੰਨੀ ਦੇਰ FIR ਦਰਜ ਨਹੀਂ ਕਰਨੇ ਮੈਂ ਆਏ, ਫਿਰ ਦਬਾਅ ਪਾਈ ਤੇ ਫਿਰ ਕੀਤੀ ਵੀ ਹੈ ਹੈਂ। ਪਰ ਲੇਕਿਨ ਸਾਡਾ ਇਹ ਵੀ ਸਾਡੇ ਪ੍ਰਧਾਨ ਜੀ ਦਾ ਮੰਨਣਾ ਵੀ ਅਸੀਂ ਜਿਹੜੀ FIR ਦਰਜ ਕਰਾਈ ਆ ਉਹਨੂੰ ਛੱਡਾਂਗੇ ਨਹੀਂ, ਭਾਵੇਂ ਜ਼ੀਰੋ ਦੀ ਕਰੀ ਉਹਨੇ ਕਿਸੇ ਮਤਲਬ ਕਰੀ ਆ, ਵੀ ਅਸੀਂ ਉਹਨਾਂ ਬੰਦੇ ਨੂੰ ਸਜ਼ਾਵਾਂ ਦਵਾ ਕੇ ਛੱਡਾਂਗੇ ਜਿਹੜੇ ਨੇ ਕੀਤੀ ਆ।
ਇਲਾਜ ਫਿਰ ਹੁਣ ਤੁਹਾਡਾ ਜਾਂ ਜ਼ਖਮੀ ਕਿਸਾਨਾਂ ਦਾ ਕੌਣ ਤੇ ਕਿੱਦਾਂ ਕਰਵਾ ਰਹੇ ਹੋ?
ਇਹ ਤਾਂ ਦੇਖੋ ਮੈਂ ਤਾਂ ਆਪਣੇ ਪੱਲੇ ਤੇ ਕਰਾਇਆ, ਠੀਕ ਹੈ, ਲੇਕਿਨ ਉਹ bhagwant mann ਕਹਿ ਰਹੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਕਰ ਰਹੇ ਹੋਣੇ, ਤਾਂ ਪੋਚਾ ਪਾਚੀ ਜੀ ਕਰ ਰਹੇ ਨੇ, ਲੇਕਿਨ ਕਿਸਾਨ ਤਾਂ ਆਪਣੇ ਤੌਰ ਤੇ ਕਰਾਈ ਜਾ ਰਹੇ ਸਾਰੇ।
ਪੰਜਾਬ ਸਰਕਾਰ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਕੋਈ ਵੀ ਮੈਡੀਕਲ ਹੈਲਪ ਦੀ ਜ਼ਰੂਰਤ ਹੋਈ ਤਾਂ ਕਰੇਗੀ, ਯਾਨੀ ਕਿ ਇਸ ਤਰ੍ਹਾਂ ਜ਼ਮੀਨੀ ਪੱਧਰ ਤੇ ਕੋਈ ਪ੍ਰਬੰਧ?
ਹਾਂ ਹਾਂ, ਕੋਈ ਪ੍ਰਬੰਧ ਨਹੀਂ ਹੈਗੇ ਨਾ ਜ਼ਮੀਨੀ ਪੱਧਰ ਤੇ ਵੀ। ਹੁਣ ਜੇਕਰ ਇਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਫਿਰ ਸਾਡੇ ਤੇ ਗੋਲੀਆਂ ਕਿਉਂ ਨਹੀਂ ਚਲਾਉਂਦੇ? ਇਹ ਪੁਲਿਸ ਜਿਹੜੀ ਆਪਣੇ ਪੰਜਾਬ ਦੀ ਸੀਗੀ, ਇਹ ਕਿਉਂ ਨਹੀਂ ਬਾਰਡਰ ਦੇ ਉੱਤੇ ਲਾਈ ਗਈ ਪਹਿਲਾਂ? ਉਹਨਾਂ ਦੇ ਨਾਲ ਗੱਲਬਾਤ ਕਰਦੀ, ਉਹਨਾਂ ਨੂੰ ਸਮਝਾਉਂਦੀ ਹੈ। ਉਹਨਾਂ ਪੁਲਿਸ ਦਾ ਪੁਲਿਸ ਹੀ ਹੈ ਨਾ ਦੋਨੇ ਪਾਸੇ, ਉਹਨਾਂ ਨੂੰ ਸਮਝਾ ਸਕਦੇ ਸੀਗੇ, ਪਰ ਇਹਨਾਂ ਨੇ ਤਾਂ ਕੋਈ ਕੋਸ਼ਿਸ਼ ਨਹੀਂ ਕੀਤੀ। ਉਹ ਤਾਂ ਹੱਸ ਰਹੇ ਸੀਗੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਚੁੱਪ ਕਰਕੇ ਪਿੱਛੇ ਗੱਲਬਾਤ ਕਰੋ। SSP Patiala ਆ, DSP ਨੂੰ, ਉਹਨਾਂ ਨੇ ਵੀ ਸਾਰਿਆਂ ਨੂੰ ਅਸੀਂ ਕਿਹਾ ਵੀ DC ਨੂੰ ਕਿਹਾ ਵੀ ਤੁਸੀਂ ਕਿਉਂ ਨਹੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ? ਸਾਡੇ ਤੇ ਆਣ ਕੇ ਗੋਲੀਆਂ ਚਲਾ ਰਹੇ ਨੇ ਉਹ ਸ਼ਰੇਆਮ ਆ, ਤੇ ਇਹਦੇ ਉੱਪਰ ਮਤਲਬ ਜ਼ੁਲਮ ਕਿੱਥੇ ਹੋਊਗਾ ਇੰਨਾ ਜ਼ੁਲਮ? ਇਹ ਮਤਲਬ ਸਰਕਾਰ ਦੇ ਜਿਹੜੇ ਕੰਮ ਕਰਨੇ ਨੇ ਨਾ, ਉਹ ਕੁਛ ਹੋਰ ਹੈ, ਕਾਨੂੰਨ ਇਹਨਾਂ ਦੇ ਕੁਛ ਹੋਰ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ।
ਹੁਣ MSP ਹੈ, ਇਹਨਾਂ ਨੇ ਸਾਨੂੰ MSP ਕਿਹਾ ਵੀ ਅਸੀਂ ਦੇਵਾਂਗੇ, ਕਹਿੰਦੇ ਲਾਗੂ ਹੈ। ਉਹ ਬਈ ਲਾਗੂ ਕੀ, ਅਸੀਂ ਤਾਂ ਸਭ ਤੋਂ ਗਰੰਟੀ ਮੰਗਦੇ ਆ ਵੀ ਗਰੰਟੀ ਦੇ ਦਿਓ, ਕਾਨੂੰਨ ਬਣਾ ਦਿਓ ਗਰੰਟੀ ਦਾ, ਵੀ ਇਹ ਤਾਂ ਹੋਵੇ ਨਾ ਵੀ ਜੇ ਤੁਸੀਂ ਸਾਡਾ 2000 ਰੁਪਈਆ ਕਣਕ ਦਾ ਰੇਟ ਬੰਨਿਆ, ਸਾਡੀ 2000 ਨੂੰ ਤਾਂ ਚੱਕੀ ਜਾਵੇ ਨਾ, 2000 ਦੇ ਹੇਠਾਂ ਤਾਂ ਨਾ ਚੱਕੀ ਜਾਵੇ। ਹੁਣ ਬਿਹਾਰ 'ਚ ਕੀ ਹੋ ਰਿਹਾ? ਕਣਕ ਦਾ ਰੇਟ 2200 ਰੁਪਈਏ ਹੈ, ਖਰੀਦ 800 ਨੂੰ ਰਹੇ ਆ। ਕਿ Punjab 'ਚ ਆਣ ਕੇ ਕਿਉਂ ਵੇਚਦੇ ਹੋ ਉਹ? ਕਿਉਂ ਵਪਾਰੀ, ਮਤਲਬ ਇਹ ਵਪਾਰੀਆਂ ਦਾ ਪੱਖ ਪੂਰ ਰਹੇ ਨਾ। ਹੁਣ ਅਸੀਂ ਸਾਰੇ ਦੇਸ਼ ਵਾਸਤੇ ਮੰਗ ਰਹੇ ਹਾਂ MSP, ਸਾਰੇ ਕਿਸਾਨਾਂ ਨੂੰ ਦਿਓ। ਉਹ ਕਿਸਾਨ ਕਿੰਨੇ ਗਰੀਬ ਨੇ। ਫਿਰ ਆਹ ਤੁਸੀਂ ਅੱਜ ਦੇਖੋ ਕੱਲ ਕੀ ਹੋਇਆ। ਕੱਲ ਅਸੀਂ ਕਾਲ ਲਈ ਆ ਵੀ ਸਾਰੀਆਂ ਸਟੇਟਾਂ ਦੇ ਜਿਹੜੇ ਨਾ Punjab ਨੂੰ ਤੇ ਹਰਿਆਣਾ, Punjab ਨੂੰ ਛੱਡ ਕੇ ਇਹ ਦੋਵੇਂ ਬਾਰਡਰਾਂ ਵਾਲੇ ਕਿਸਾਨਾਂ ਨੂੰ ਵੀ ਬਾਕੀ ਕਿਸਾਨ ਜਿਹੜੇ ਦੂਜੀਆਂ ਸਟੇਟਾਂ ਦੇ ਆ ਉੱਥੇ ਦਿੱਲੀ ਪਹੁੰਚੋ। ਇਹਨਾਂ ਨੇ ਕੀ ਕੀਤਾ? ਆਹ ਤੁਸੀਂ ਹੁਣ ਵੀਡੀਓ ਤੇ ਦੇਖ ਰਹੇ ਹੋ, ਕਰਨਾਟਕਾ ਤੋਂ ਕਿਸਾਨ ਚੱਲੇ ਰੇਲ ਰਾਹੀਂ, ਭੋਪਾਲ ਆਏ। ਇਹਨਾਂ ਨੂੰ ਪਤਾ ਲੱਗ ਗਿਆ ਵੀ ਜੱਥੇ ਬਣ ਕੇ ਦਿੱਲੀ ਪਹੁੰਚ ਰਹੇ ਕਿਸਾਨ, ਇਹਨਾਂ ਨੂੰ ਕੋਈ ਸੀਆਈਡੀ ਹੋ ਗਈ। ਇਹਨਾਂ ਨੇ ਉੱਥੇ ਕਿਸਾਨ ਰੋਕ ਲਏ। ਉਹ ਕਿਸਾਨ ਉੱਥੇ ਸਟੇਸ਼ਨ ਦੇ ਉੱਤੇ ਹੀ protest ਕਰ ਰਹੇ ਆ ਅੱਜ। 166 ਕਿਸਾਨ ਹੈ ਜਿਹੜਾ ਕਿ ਇਹਨਾਂ ਨੇ ਰੋਕਿਆ ਹੋਇਆ ਉੱਥੇ, ਉਹਦੇ ਆਲੇ ਦੁਆਲੇ ਪੁਲਿਸ ਲਾਤੀ। ਵੀ ਇਹ ਮਤਲਬ ਸਾਨੂੰ ਵੀ Punjab ਵਾਲੇ ਸਾਡੇ ਲੀਡਰਾਂ ਨੂੰ ਸਾਰੀ ਗੱਲ ਦਾ ਪਤਾ ਹੈ ਵੀ ਕਰ ਕੀ ਰਹੀ ਹੈ ਸਰਕਾਰ।
ਉਹ ਕਹਿੰਦੇ ਸੀ ਟਰੈਕਟਰ ਲੈ ਕੇ Punjab ਦੇ ਕਿਸਾਨ ਨਾ ਆਉਣ, ਪਰ ਪੈਦਲ ਵੀ ਨਹੀਂ ਜਾਣ ਦਿੱਤੇ।
ਇਹ ਪੈਦਲ ਵੀ ਨਹੀਂ ਜਾਣ ਦੇ ਰਹੇ ਤੁਸੀਂ। ਅਸੀਂ ਇਹੀ ਦੇਖ ਰਹੇ ਸੀਗੇ ਵੀ ਸਾਡੇ ਆ ਦੂਜੀਆਂ ਸਟੇਟਾਂ ਦੇ ਦੇਖ ਲਏ, ਮੈਂ ਦੇਖਿਆ, ਸਾਨੂੰ ਤਾਂ ਪਤਾ ਸੀਗਾ ਵੀ ਇਹ ਜਾਣ ਨਹੀਂ ਦੇਣਾ। ਇਹ ਤਾਂ ਇੱਕ ਲੋਕਾਂ ਦੇ ਮਤਲਬ ਮਨ ਦੇ ਵਿੱਚ ਘੱਟਾ ਪਾ ਰਹੇ ਨੇ। ਜੇਕਰ ਜਿਹੜੇ ਆਮ ਨੇ, ਜੇ ਤੁਸੀਂ ਦੁਕਾਨਦਾਰ ਕੋਈ ਵਪਾਰੀ ਉਹ ਗੱਲ ਕਹੇ ਯਾਰ ਠੀਕ ਆ ਤੁਸੀਂ ਯਾਰ ਬੱਸਾਂ ਚੜ੍ਹ ਗਏ, ਤੁਸੀਂ ਕਾਹਨੂੰ ਟਰੈਕਟਰ ਲੈਦੇ ਹੋ, ਪਰ ਉਹ ਵੀ ਅਸੀਂ ਦੇਖ ਲਿਆ। ਪਰ ਜਿਹੜਾ ਅਸੀਂ ਟਰੈਕਟਰ ਲਿਜਾਣਾ, ਉਹ ਸਾਡਾ ਟਰੈਕਟਰ ਦੇਖੋ ਸਾਡਾ ਘਰ ਆ ਇੱਕ ਕਿਸਮ ਦਾ ਬਣ ਜਾਂਦਾ ਉਹ। ਜੇਕਰ ਹੁਣ ਉਹਦੇ ਸਾਨੂੰ ਜ਼ਿਆਦਾ ਚਿਰ ਬਹਿਣਾ ਪੈ ਜੇ, ਕਿ ਸਰਕਾਰ ਸਾਡੀ ਉੱਥੇ ਸਾਨੂੰ ਦੇਵੇਗੀ ਤਰਪਾਲ ਮੀਂਹ ਤੋਂ? ਕੋਈ ਸਾਨੂੰ ਬੈਠਣ ਨੂੰ ਜਗ੍ਹਾ ਦੇਊਗੀ? ਸਾਡਾ ਸਿਰ ਢੱਕਣ ਨੂੰ ਦੇਊ ਜਗ੍ਹਾ? ਉਹ ਤਾਂ ਸਾਨੂੰ ਭੁੱਖੇ ਮਾਰ ਕੇ, ਉਹ ਤਾਂ ਭੁੱਖੇ ਮਾਰ ਕੇ ਤੋਰਨ ਵਾਲੀ ਆ, ਉਹ ਤਾਂ ਮਾਰਨ ਵਾਸਤੇ ਖੜੀ ਆ ਸਾਨੂੰ। ਲੇਕਿਨ ਅਸੀਂ ਆਪਣਾ ਬਚਾਅ ਵੀ ਤਾਂ ਕਰਨਾ, ਅਸੀਂ ਆਪਣੇ ਬੱਚੇ ਵੀ ਤਾਂ ਪਾਲਣੇ ਆ। ਅਸੀਂ ਸਰਕਾਰ ਤੇ ਭੀਖ ਨਹੀਂ ਮੰਗ ਰਹੇ। ਤੁਸੀਂ ਆਹ ਦੇਖੋ ਜਿਹੜੇ ਕਹਿ ਰਹੇ ਨੇ ਵੀ ਸਾਡਾ ਤੁਸੀਂ ਰੇਟ ਮੰਗਦੇ ਹੋ, ਅਸੀਂ ਰੇਟ ਨਹੀਂ ਮੰਗਦੇ। ਜਦੋਂ ਸਾਡੇ ਕਿਸਾਨ ਪਹਿਲਾਂ ਮਰੇ ਆ, ਜਿਹੜੀ ਆਪਣੀ ਨਾਥਨ ਕਮਿਸ਼ਨ ਦੀ ਰਿਪੋਰਟ ਹੈ ਕਿਹਨੇ ਬਣਾਈ ਆ? ਸਵਾਮੀਨਾਥਨ ਦੀ। ਸਵਾਮੀਨਾਥਨ ਤਾਂ ਮਰ ਗਿਆ, ਇਹਨਾਂ ਨੇ ਕਿਉਂ ਉਸ ਨੂੰ ਉਹ ਕਰਿਆ ਦਿੱਤਾ ਨਾ ਭਾਰਤ ਰਤਨ ਕਿਉਂ ਦਿੱਤਾ? ਜੇ ਉਹਨੇ ਚੰਗੀ ਗੱਲ ਕਰੀ ਤਾਂ ਹੀ ਦਿੱਤਾ ਨਾ। ਉਹਨਾਂ ਨੇ ਕਿਸਾਨਾਂ ਦੇ ਵਾਸਤੇ, ਵਪਾਰੀਆਂ ਦੇ ਵਾਸਤੇ, ਸਾਰੇ ਵਰਗਾਂ ਦੇ ਵਾਸਤੇ ਉਹ ਜਿਹੜੀ ਨਾਥਨ ਕਮਿਸ਼ਨ ਦੀ ਰਿਪੋਰਟ ਹੈ ਨਾ ਉਹ ਬਣਾਈ ਹੈ। ਜੇਕਰ ਉਹਨੂੰ ਪੜ੍ਹਿਆ ਜਾਵੇ ਨਾ, ਸਾਰਿਆਂ ਦੇ ਵਾਸਤੇ ਉਹ, ਇਕੱਲੇ ਇਕੱਲੇ ਕਿਸਾਨਾਂ ਵਾਸਤੇ ਨਹੀਂ ਹੈਗੀ। ਵੀ ਅਸੀਂ ਤਾਂ ਕਹਿੰਦੇ ਵੀ ਅਸੀਂ ਵੀ ਮੰਗ ਕਰਦੇ ਹਾਂ ਉਹ ਲਾਗੂ ਕੀਤੀ ਜਾਵੇ, ਪਰ ਇਹਨਾਂ ਨੇ ਲਾਗੂ ਨਹੀਂ ਕਰੀ। ਉਹ ਕਿਉਂ ਨਹੀਂ ਕਰੀ? ਫਿਰ ਇਹਨਾਂ ਦਾ ਵਪਾਰ ਕਿਵੇਂ ਚੱਲੂਗਾ?
ਆ ਜਿਹੜਾ ਹੁਣ ਬਿਹਾਰ ਦੇ ਵਿੱਚ 800 ਨੂੰ ਮਤਲਬ 2200 ਦਾ ਰੇਟ ਹੋਵੇ, 800 ਨੂੰ ਮਤਲਬ Punjab 'ਚ ਆਣ ਕੇ ਨੂੰ ਹਰਿਆਣੇ 'ਚ ਵੇਚ ਰਹੇ ਆ ਉਹ ਵਪਾਰੀ ਲਿਆਣ ਕੇ, ਫਿਰ ਇਹਨਾਂ ਦਾ ਇਹ ਕਰ ਕੀਤਾ ਉਹਨੂੰ ਅੱਧੋ ਅੱਧ ਦੀ ਕਮਾਈ ਕਰ ਰਹੇ ਆ।
ਹੁਣ ਜੇ ਅਗਲੀ ਵਾਰ ਫਿਰ ਤੋਂ ਦਿੱਲੀ ਕੂਚ ਦਾ ਸੱਦਾ ਦਿੱਤਾ ਜਾਂਦਾ ਹੈ, ਫਿਰ ਤੋਂ ਪਹੁੰਚੋਗੇ?
ਬਿਲਕੁਲ ਪਹੁੰਚਾਂਗੇ ਜੀ। ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਤਾਂ ਆਪਣੀ ਮੰਗਾਂ ਮਨਾਏ ਬਿਨਾਂ ਪਿੱਛੇ ਨਹੀਂ ਮੁੜਦੇ, ਭਾਵੇਂ ਦਿੱਲੀ ਜਾਣਾ ਪਵੇ ਸਾਨੂੰ। ਅਸੀਂ ਜਾਣਾ ਤਾਂ ਅਸੀਂ ਦਿੱਲੀ ਆ, ਦਿੱਲੀ ਜਾ ਕੇ ਮਨਾਉਣੀਆਂ ਨੇ। ਅਸੀਂ ਤਾਂ ਉਹਨਾਂ ਤੋਂ ਮੰਗ ਕੀਤੀ ਹੈ ਵੀ ਸਾਨੂੰ ਉੱਥੇ ਜਗ੍ਹਾ ਦਿੱਤੀ ਜਾਵੇ, ਜਾਂ ਤਾਂ ਸਾਡੀਆਂ ਮੰਗਾਂ ਮੰਨ ਲਓ ਜਾਂ ਸਾਨੂੰ ਉੱਥੇ ਬੈਠਣ ਵਾਸਤੇ ਜਗ੍ਹਾ ਦਿਓ, ਠੀਕ ਹੈ। ਫਿਰ ਇਹ ਨਾ ਸਾਨੂੰ ਜਗ੍ਹਾ ਦੇ ਰਹੇ, ਨਾ ਸਾਨੂੰ ਦਿੱਲੀ ਜਾਣ ਦੇ ਰਹੇ, ਇਹ ਤਾਂ ਉਲਟਾ ਸਾਡੇ ਰਸਤੇ ਰੋਕ ਰਹੇ, ਲੋਕਾਂ ਨੂੰ ਤੰਗ ਕਰ ਰਹੇ। ਸਾਡੇ Punjab ਦਾ ਜਿਹੜਾ ਵਪਾਰ ਹੈ ਉਹ ਬੰਦ ਹੋ ਚੁੱਕਿਆ। ਆਰਥਿਕ ਤੌਰ ਤੇ ਸਾਨੂੰ ਲੋਕਾਂ ਨੂੰ ਸਾਡੇ ਬਹੁਤ ਨੁਕਸਾਨ ਹੋ ਰਿਹਾ, ਸਾਡੇ Punjab ਨੂੰ ਵੀ, ਹਰਿਆਣੇ ਨੂੰ ਹੋ ਰਿਹਾ ਕਿ ਉਹਨਾਂ ਨੇ ਬਾਰਡਰ ਸੀਲ ਕਰਤੇ ਸਾਰੇ।
ਸੋ ਇਹ ਸੀ ਕਿਸਾਨ ਸਵਰਨ ਸਿੰਘ, ਜੋ ਕਿ 13 ਫਰਵਰੀ ਨੂੰ ਦਿੱਲੀ ਕੂਚ ਦੇ ਸਮੇਂ ਜ਼ਖਮੀ ਹੋ ਗਏ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਵੀ ਗੱਲ ਹੋਵੇ ਉਹ ਮੰਗਾਂ ਮਨਵਾਏ ਬਿਨਾਂ ਪਿੱਛੇ ਨਹੀਂ ਹਟਣਗੇ। ਜੇਕਰ ਦਿੱਲੀ ਕੂਚ ਦਾ ਫਿਰ ਤੋਂ ਸੱਦਾ ਦਿੱਤਾ ਜਾਂਦਾ ਹੈ ਤਾਂ ਫਿਰ ਤੋਂ ਅੱਗੇ ਹੋ ਕੇ ਇਸ ਜੰਗ ਨੂੰ ਲੜਨਗੇ ਤੇ ਜਿੱਤ ਕੇ ਆਣਗੇ। ਲਾਲਤਾ ਪ੍ਰਸਾਦ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.